ਨੂੰ ਥਾਣੇਦਾਰ ਮੰਨ ਲਿਆ। ਉਹ ਸਾਰੀ ਦੁਨੀਆ ਨੂੰ ਡਰਾਉਂਦਾ, ਡਰਾ ਕੇ ਸਮਝੌਤੇ ਕਰਦਾ। ਜਦ ਤੋਂ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਉਹ ਚੱਕ ਕੇ ਲੈ ਗਿਆ, ਉਹ ਤੋਂ ਬਾਅਦ ਤਾਂ ਦੁਨੀਆ ਦੇ ਲੀਡਰ ਇਦਾਂ ਡਰਨ ਲੱਗ ਗਏ ਕਿਤੇ ਸਾਨੂੰ ਹੀ ਨਾ ਚੱਕ ਕੇ ਲੈ ਜੇ। ਤਾਂ ਹੁਣ ਤੱਕ ਕੋਈ ਇਦਾਂ ਦੀ ਗੱਲ ਨਹੀਂ ਸੀ। ਅਚਾਨਕ ਹੁਣ ਜੋ ਮੀਡੀਆ 'ਚ ਆਉਣ ਲੱਗਿਆ ਬਈ ਜੀ ਆਹ ਸਮਝੌਤਾ ਹੋ ਗਿਆ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਜਿੰਨੀ ਦੇਰ ਤੱਕ ਬਲੈਕ ਐਂਡ ਵਾਈਟ 'ਚ ਨਹੀਂ ਆਉਂਦਾ, ਉਨੀ ਦੇਰ ਤੱਕ ਸਥਿਤੀ ਤਾਂ ਸਪਸ਼ਟ ਨਹੀਂ ਹੁੰਦੀ। ਪਰ ਇੱਕ ਪਾਸੇ ਤਾਂ Trump ਐਲਾਨ ਕਰੀ ਜਾ ਰਿਹਾ, ਦੂਜੇ ਪਾਸੇ ਜਵਾਬ ਦੇਈ ਜਾ ਰਿਹਾ। ਉਹ ਕਹਿੰਦਾ ਹੈ ਵੀ ਅਸੀਂ ਐਗਰੀਕਲਚਰ ਪ੍ਰੋਡਕਟਸ ਵਾਸਤੇ ਸਾਨੂੰ ਵੱਡੀ ਮਾਰਕੀਟ ਮਿਲ ਗਈ ਦੁਨੀਆ ਦੀ, 145 ਕਰੋੜ ਆਬਾਦੀ ਵਾਲਾ ਦੇਸ਼ ਸਾਨੂੰ ਮਿਲ ਗਿਆ ਤੇ ਅਸੀਂ ਤਾਂ ਜੀ ਮਾਲੋ ਮਾਲ ਹੋ ਜਾਵਾਂਗੇ, ਇੱਥੇ ਦਾ ਕਿਸਾਨ ਅਮੀਰ ਹੋ ਜਾਏਗਾ, ਅਸੀਂ ਐਕਸਪੋਰਟਸ ਕਰਾਂਗੇ। ਦੂਜੇ ਪਾਸੇ ਇਹ ਕਹਿੰਦੇ ਨੇ ਅਸੀਂ ਕੁਝ ਵੀ ਨਹੀਂ ਕੀਤਾ। ਔਰ ਜਿਹੜਾ ਕੁਝ ਇਹ ਕਹਿੰਦੇ ਨੇ, ਉਹਦੇ ਨਾਲ ਇਹਨਾਂ ਨੇ ਇੱਕ ਇੱਕ ਦੋ ਦੋ ਫਸਲਾਂ ਹਰੇਕ ਸਟੇਟ ਦੀਆਂ ਇਸ ਘੇਰੇ 'ਚ ਲੈ ਆਂਦੀਆਂ। ਜਿਵੇਂ ਮਿਸਾਲ ਦੇ ਤੌਰ ਤੇ ਪਿਛਲੇ ਸਾਲ ਇਹਨਾਂ ਨੇ ਨਰਮੇ ਦੇ ਉੱਤੋਂ ਕਸਟਮ ਡਿਊਟੀ ਘਟਾਈ ਸੀ। ਉਹਦੇ ਨਾਲ ਕਰਨਾਟਕ ਤੇ ਮਹਾਰਾਸ਼ਟਰ ਦਾ ਕਿਸਾਨ ਜਿਹੜਾ ਕਾਟਨ ਗਰੋਅਰ ਸੀ, ਉਹ ਪੂਰੀ ਤਰ੍ਹਾਂ ਡੁੱਬ ਗਿਆ। ਤੇ ਉਹ ਤੇ ਹੁਣ ਇਹ ਕਹਿੰਦੇ ਨੇ ਵੀ ਅਸੀਂ ਉਹ ਜ਼ੀਰੋ ਡਿਊਟੀ ਤੇ ਇੰਪੋਰਟ ਕਰਨੀ ਹੈ, ਤਾਂ ਕਾਟਨ ਬੈਲਟ ਤਾਂ ਬਿਲਕੁਲ ਖਤਮ ਹੋ ਜੂ ਨਾ, ਅਸੀਂ ਤਾਂ ਕੰਪੀਟ ਨਹੀਂ ਕਰ ਸਕਦੇ। ਅਮਰੀਕਾ ਜਿੱਥੇ ਹੈਵੀਲੀ ਸਬਸਿਡਾਈਜ਼ਡ ਖੇਤੀ ਹੈ, ਉਹਦਾ ਇੱਥੇ ਇਸ ਦੇਸ਼ ਦੇ ਕਿਸਾਨ ਕਦੀ ਮੁਕਾਬਲਾ ਨਹੀਂ ਕਰ ਸਕਦੇ। ਇੱਕ ਦੂਸਰੀ, ਉੱਥੇ ਲੈਂਡ ਹੋਲਡਿੰਗ ਬਹੁਤ ਵੱਡੀਆਂ ਨੇ। ਸਾਡੇ ਇੱਥੇ ਸਰਕਾਰੀ ਅੰਕੜਾ ਵੀ 86% ਕਿਸਾਨਾਂ ਕੋਲ 5 ਏਕੜ ਤੋਂ ਘੱਟ ਜ਼ਮੀਨ ਦੀ ਮਾਲਕੀ ਹੈ। 5 ਏਕੜ ਵਾਲਾ, 2 ਏਕੜ ਵਾਲਾ, ਤੁਸੀਂ ਉਹਨੂੰ ਕਹੋ ਅਮਰੀਕਾ ਦੇ ਕਿਸਾਨ ਨਾਲ ਮੁਕਾਬਲਾ ਕਰ, ਇਹ ਸੰਭਵ ਨਹੀਂ। ਦੂਸਰੀ ਗੱਲ ਵੀ ਜੋ ਕੁਛ ਉਹ ਕਹਿ ਰਹੇ ਨੇ, ਉਹ ਕਹਿੰਦੇ ਨੇ ਉਹਨਾਂ ਨੇ ਇੱਕ ਤਾਂ ਅਮਰੀਕਾ ਨੇ ਕਿਹਾ ਦਾਲਾਂ ਨੂੰ ਕਿਹਾ, ਹੁਣ ਇਹ ਮੁੱਕਰ ਗਏ। ਇਹਨਾਂ ਨੇ ਕਿਹਾ ਜੀ ਜਿਹੜੀ ਫੈਕਟ ਲਿਸਟ ਜਾਰੀ ਹੋਈ ਹੈ ਉਹ ਨਹੀਂ ਜੀ, ਦੁਬਾਰਾ ਫਿਰ ਜਾਰੀ ਕਰਵਾਤੀ। ਪਤਾ ਨਹੀਂ ਕੀ ਕਹਿੰਦੇ ਨੇ ਉਹਨੂੰ। ਸਭ ਤੋਂ ਮਾੜੀ ਗੱਲ ਇਹ ਹੈ ਵੀ ਇਸ ਵੇਲੇ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ। ਏਡੇ ਵੱਡੇ ਸਮਝੌਤਾ ਹੋ ਗਿਆ, ਪਾਰਲੀਮੈਂਟ 'ਚ ਪੇਸ਼ ਕਰਕੇ ਸਾਰੇ ਦੇਸ਼ ਨੂੰ ਦੱਸਣਾ ਚਾਹੀਦਾ ਕੀ ਕੀਤਾ, ਉਹਦੇ ਵਿੱਚ ਹੈ ਕੀ। ਜੇ ਉਹ ਹਾਲੇ ਸਿਰੇ ਨਹੀਂ ਵੀ ਚੜਿਆ ਤਾਂ ਪਾਰਲੀਮੈਂਟ ਦੇ ਵਿੱਚ ਇਹਨਾਂ ਨੂੰ ਸਾਫ਼ ਕਰਨਾ ਚਾਹੀਦਾ। ਲੋਕਾਂ ਨੂੰ ਇਸ ਭੁਲੇਖੇ 'ਚ ਕਿਉਂ ਰੱਖਿਆ ਹੋਇਆ? ਲੋਕਾਂ ਦੇ ਵਿੱਚ ਗਲਤਫਹਿਮੀਆਂ ਨਾਲ ਸਰਕਾਰ ਦੇ ਰਵੱਈਏ ਤੋਂ ਇੱਕ ਵਿਦਰੋਹ ਪੈਦਾ ਹੋ ਰਿਹਾ। ਇਹ ਉਹ ਕਹਿੰਦੇ ਨੇ ਜੀ ਅਸੀਂ ਮੱਕੀ, ਪੰਜਾਬ ਦੀ ਮਿਸਾਲ ਲਓ, ਕਹਿੰਦੇ ਨੇ ਜੀ ਮੱਕੀ ਅਸੀਂ ਤੁਹਾਡੀ ਪ੍ਰੋਟੈਕਟ ਕੀਤੀ ਹੈ, ਪਰ ਮੱਕੀ ਦੀ ਦਾ DDG ਜਿਹੜਾ ਉਹ ਅਸੀਂ ਇੱਥੇ ਫੀਡ ਬਣਾਉਣ ਵਾਸਤੇ ਜ਼ਰੂਰ ਸਪਲਾਈ ਕਰਾਂਗੇ। ਪਰ ਸਵਾਲ ਤਾਂ ਇਹ ਹੈ ਵੀ ਉੱਥੇ ਅਮਰੀਕਾ ਦੇ ਵਿੱਚ ਤਾਂ ਸਭ ਕੁਝ ਜੈਨੇਟਿਕਲੀ ਮੋਡੀਫਾਈਡ ਹੈ। ਜੇ ਜੈਨੇਟਿਕਲੀ ਮੋਡੀਫਾਈਡ ਮੱਕੀ ਦਾ DDG ਇੱਥੇ ਆਏਗਾ, ਸਾਡੇ ਫੀਡ ਦੇ ਵਿੱਚ ਪਏਗਾ, ਫੀਡ ਤੇ ਉਹ ਸਾਡਾ ਫੀਡ ਪਸ਼ੂ ਖਾਣਗੇ, ਉਹ ਤੋਂ ਦੁੱਧ ਪੈਦਾ ਹੋਏਗਾ, ਉਹਦੇ ਥਰੂ ਸਾਡੇ ਸਰੀਰ ਤੇ ਅਸਰ ਹੋਏਗਾ। ਇਹ ਜਿਹੜਾ ਜੈਨੇਟਿਕਲੀ ਮੋਡੀਫਾਈਡ ਚੀਜ਼ ਆ, ਫਿਰ ਉਹ ਕਹਿੰਦੇ ਨੇ ਜੀ ਅਸੀਂ ਇਹਨੂੰ ਚੈੱਕ ਕਰਾਂਗੇ।
ਜਿੰਨਾ ਕੁ ਤੁਸੀਂ ਉਹਦੇ ਮੂਹਰੇ ਅੱਖ ਚੱਕਦੇ ਹੋ, ਓਨਾ ਕੁ ਤੁਹਾਡੇ ਤੇ ਛੈਂਟਾ ਫੇਰ ਫੇਰ ਦਿੰਦਾ ਉਹ। ਤੇ ਹੁਣ ਜਦੋਂ ਉਹਨੇ ਕਿਹਾ ਵੀ ਤੁਸੀਂ ਰਸ਼ੀਆ ਤੋਂ ਤੇਲ ਨਹੀਂ ਲੈਣਾ, ਤੁਸੀਂ ਈਰਾਨ ਤੋਂ ਤੇਲ ਨਹੀਂ ਲੈਣਾ, ਤੁਸੀਂ ਵੈਨਜ਼ੂਏਲਾ ਤੋਂ ਹੀ ਲਓਗੇ, ਤੁਸੀਂ ਝੱਟ ਮੰਨ ਗਏ। ਲੋਕ ਕਿਵੇਂ ਵਿਸ਼ਵਾਸ ਕਰਨ ਤੁਹਾਡੇ ਤੇ ਜਦੋਂ ਤੁਸੀਂ ਉਹਦੇ ਅੱਗੇ ਸਰੈਂਡਰ ਕਰੀ?
ਕਿ ਦੋ ਮੁਲਕਾਂ ਦਾ ਜਿਹੜਾ ਆਪਸੀ ਲਿਖਤੀ ਸਮਝੌਤਾ ਹੁੰਦਾ ਹੈ, ਉਹ ਗੁਪਤ ਕਦੋਂ ਤੋਂ ਹੋਣ ਲੱਗ ਗਿਆ? ਇਹ ਹਲੇ ਤੱਕ ਸਾਈਨ ਹੋਣੇ ਹੈ ਤੇ ਉਹ ਇੱਕ ਸਟੇਟਮੈਂਟ, ਜੁਆਇੰਟ ਸਟੇਟਮੈਂਟ ਆਈ ਹੈ, ਪਰ ਇਹ ਕਹਿੰਦੇ ਜੀ ਗੁਪਤ ਸਮਝੌਤਾ ਹੋ ਗਿਆ। ਜੇ ਦੂਜਾ ਤੁਸੀਂ ਜਾਓ 7 ਮਿੰਟ ਤੇ 30 ਸੈਕਿੰਡ ਤੇ ਜਾ ਕੇ ਸਾਡੇ ਪਾਰਟੀ ਦੇ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਨੂੰ ਉਹ ਕਹਿ ਰਹੇ ਹੈ, ਸ੍ਰੀ ਅਸ਼ਵਨੀ ਸ਼ਰਮਾ ਜੀ ਨੂੰ ਕਹਿ ਰਹੇ ਹੈ, ਰਵਨੀਤ ਬਿੱਟੂ ਜੀ ਜਿਹੜੇ ਕੇਂਦਰੀ ਮੰਤਰੀ ਆ ਉਹਨਾਂ ਤੋਂ ਮੰਗ ਕਰ ਰਹੇ ਆ ਕਿ ਡਾਕੂਮੈਂਟ ਤਾਂ ਦਿਖਾ ਦਿਓ। ਮੈਂ ਫਿਰ ਹੈਰਾਨੀ ਪ੍ਰਗਟ ਕੀਤੀ ਕਿ ਕੈਬਨਿਟ ਮੰਤਰੀ ਹੁਣ ਦੋ ਨੰਬਰ ਤੇ ਗਿਣੇ ਜਾਂਦੇ ਆ ਔਰ ਉਹਨਾਂ ਨੂੰ ਇੰਨਾ ਕੁ ਵੀ ਖਿਆਲ ਨਹੀਂ ਵੀ ਹਲੇ MOU ਹੋਇਆ ਨਹੀਂ ਤੇ ਡਾਕੂਮੈਂਟ ਕਿਸ ਚੀਜ਼ ਦੇ ਤੁਹਾਡੇ ਕੋਲੇ ਦਿਖਾਏ ਜਾ ਸਕਦੇ ਆ ਜਾਂ ਬਾਹਰ ਆ ਸਕਦੇ ਆ। ਇਸ ਕਰਕੇ ਖੁਦ ਇੱਕ ਆਪਣੇ ਆਪ ਨੂੰ ਆਪ ਵੀ ਭੰਬਲ ਭੂਸੇ 'ਚ ਹੈ ਔਰ ਪੰਜਾਬ ਦੀ ਜਨਤਾ ਨੂੰ ਤੇ ਖਾਸ ਕਰਕੇ ਕਿਸਾਨਾਂ ਨੂੰ ਭੰਬਲ ਭੂਸੇ 'ਚ ਪਾਉਣਾ ਚਾਹੁੰਦੇ ਆ। ਮੈਂ ਇੱਕ ਗੱਲ ਠੋਕ ਵਜਾ ਕੇ ਕਹਿ ਸਕਦਾ ਕਿ ਇਹ ਜਿਹੜਾ ਸਮਝੌਤਾ ਹੈ, ਇਹ ਕਿਸਾਨਾਂ ਨੂੰ ਸਿਰਫ ਸੇਫਗਾਰਡ 'ਚ ਹੀ ਨਹੀਂ ਰੱਖਦਾ, ਇਹ ਮੈਂ ਕਹਿ ਸਕਦਾ ਕਿ 0% ਟੈਰਿਫ ਤੇ ਜਾਂ 0% ਟੈਕਸ ਤੇ ਆਪਣੇ ਬਣੇ ਪ੍ਰੋਡਕਟ ਨੂੰ ਬਾਹਰਲੇ ਮੁਲਕਾਂ ਤੱਕ ਵੇਚਣ ਦੇ ਨਾਲ ਆਮਦਨੀ ਦੇ ਵਿੱਚ ਬਹੁਤ ਸਾਰੇ ਵੱਡਾ ਵਾਧਾ ਜਿਹੜਾ ਉਹ ਕਰੇਗਾ। ਜਿੰਨੀਆਂ ਵੀ ਸਾਰੀਆਂ ਫਸਲਾਂ ਹੈ, ਫਸਲਾਂ ਦੇ ਜੇ ਆਪਾਂ ਨਾਮ ਲੈ ਲਈਏ, ਮੈਂ ਨਾਮਾਂ 'ਚ ਵੀ ਜਾਊਂਗਾ, ਜਿੰਨੀਆਂ ਵੀ ਫਸਲਾਂ ਮੈਂ ਨਾਮ ਲੈ ਕੇ ਦੱਸ ਦਿੰਦਾ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਹੋਣੀ ਆ। ਔਰ ਮੈਂ ਪਹਿਲਾਂ ਹੀ ਬੇਨਤੀ ਕਰਦਿਆਂ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਮੈਂ ਬੇਨਤੀ ਕਰੂੰਗਾ ਕਿ ਮੈਂ ਵੀ ਇੱਕ ਕਿਸਾਨ ਦਾ ਪੁੱਤ ਹਾਂ, ਜੱਟ ਦਾ ਪੁੱਤ ਹਾਂ। ਜਿਹੜੀ ਕਣਕ ਤੁਸੀਂ ਬੀਜਦੇ ਹੋ ਉਹੀ ਮੈਂ ਬੀਜਦਾ, ਜਿਹੜੀ ਪ੍ਰੋਡਕਟ ਆਪਣੇ ਪੰਜਾਬ 'ਚ ਹੁੰਦੇ ਆ ਉਹੀ ਸਾਡੇ ਖੇਤਾਂ 'ਚ ਹੁੰਦੇ ਆ। ਪਰ ਬੇਨਤੀ ਹੈ ਕਿ ਭਾਵੇਂ ਕਣਕ ਦੀ ਗੱਲ ਹੈ, ਭਾਵੇਂ ਚਾਵਲ ਦੀ ਗੱਲ ਹੈ, ਜੌਂ ਹੈ, ਜਵਾਰ ਹੈ, ਮੱਕੀ ਹੈ, ਰਾਗੀ ਹੈ, ਸੋਇਆਬੀਨ ਹੈ, ਬਾਜਰਾ ਹੈ, ਓਟਸ ਹੈ, ਮੈਦਾ ਹੈ, ਆਟਾ ਸਾਰੇ ਤਰ੍ਹਾਂ ਦਾ ਹੀ, ਤਿਲ, ਛਿਲਕਾ ਰਹਿਤ ਜਿੰਨੀਆਂ ਵੀ ਅਨਾਜ ਹੈ, ਇਥਨੋਲ ਹੈ, ਸ਼ਹਿਦ ਹੈ, ਕਪਾਹ ਹੈ, ਇਹ ਮੈਂ ਮੋਟੀਆਂ-ਮੋਟੀਆਂ ਫਸਲਾਂ ਦਾ ਨਾਂ ਲੈਤਾ ਜਿਹੜੀਆਂ ਪੰਜਾਬ 'ਚ ਹੁੰਦੀਆਂ। ਇਹ ਸਾਰੇ ਦੀਆਂ ਸਾਰੀਆਂ ਫਸਲਾਂ ਜਿਹੜੀਆਂ ਹੈਗੀਆਂ, ਇਹ ਬਿਲਕੁਲ ਕੋਈ ਖਤਰਾ ਨਹੀਂ, ਨਾ ਇਹ ਪ੍ਰੋਡਕਟ ਬਾਹਰੋਂ ਆਉਣੇ ਆ। ਮੈਂ ਇੱਕ ਗੱਲ ਸਾਫ਼ ਕਰ ਦਿਆਂ, ਜਿਹੜਾ ਚੀਮਾ ਸਾਹਿਬ ਬੋਲ ਰਹੇ ਸੀ ਨਾ ਕਿ 0% ਤੇ ਇੱਥੇ ਆਊਗਾ, ਇੱਕ ਵੀ ਪ੍ਰੋਡਕਟ ਐਸਾ ਨਹੀਂ ਜਿਹਨੂੰ ਆਉਣ ਦੀ।